ਜਿੰਨੀ ਸਾਡੀ ਡਿਮਾਂਡ ਸੀਗੀ, ਉਹਨਾਂ ਨੇ ਜਾਇਜ਼ ਠਹਿਰਾਈਆਂ ਹਨ ਤੇ ਬੜੇ ਸੁਖਾਵੇਂ ਮਾਹੌਲ 'ਚ ਸਾਡੀ ਅੱਜ ਮੀਟਿੰਗ ਹੋਈ ਹੈ। ਸਾਡੀ ਸਾਰੀਆਂ ਡਿਮਾਂਡਸ ਅਨਕੰਡੀਸ਼ਨਲ ਤਰੀਕੇ ਨਾਲ ਸਰਕਾਰ ਨੇ ਮੰਨਦੇ ਹੋਏ ਟਾਈਮ ਬਾਉਂਡ ਤਰੀਕੇ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਦਾ ਅੱਜ ਐਲਾਨ ਕਰਤਾ ਹੈ। ਭਾਵੇਂ ਉਹ ਸਿਕਿਉਰਿਟੀ ਫਰੇਮਵਰਕ ਹੋਵੇ ਸਾਰੇ ਹਸਪੀਟਲਸ ਦਾ, ਭਾਵੇਂ ਉਹ ਡਾਕਟਰਾਂ ਦੀ ਭਰਤੀ ਹੋਵੇ, ਡਾਕਟਰਾਂ ਦੀ ਤਰੱਕੀਆਂ ਬਹਾਲ ਕਰਨ ਬਾਰੇ ਗੱਲ ਹੋਵੇ, ਇਸ ਦੇ ਨਾਲ ਨਾਲ ਬਾਕੀ ਵੀ ਕਈ ਇਸ਼ੂਜ਼ ਤੇ ਸਰਕਾਰੀ ਹੈਲਥ ਕੇਅਰ ਦੇ ਉਹਨਾਂ ਨੇ ਅੱਜ ਸਾਡੇ ਨਾਲ ਡਿਸਕਸ਼ਨ ਕੀਤੀ ਹੈ ਐਂਡ ਬੜੇ ਪੋਜ਼ਿਟਿਵ ਮਾਹੌਲ 'ਚ ਡਿਸਕਸ਼ਨ ਹੋਈ ਹੈ। ਅਸੀਂ ਥੈਂਕਫੁਲ ਹਾਂ ਸੀਐਮ ਸਾਹਿਬ ਦੇ, ਸਾਡੇ ਹੈਲਥ ਮਿਨਿਸਟਰ ਸਾਹਿਬ ਦੇ, ਕਿ ਜਿਨ੍ਹਾਂ ਨੇ ਸਾਡੇ ਨਾਲ ਇੰਨੀ ਪੋਜ਼ਿਟਿਵ ਡਿਸਕਸ਼ਨ ਕਰਦੇ ਹੋਏ ਲੋਕ ਹਿੱਤ ਵਿੱਚ ਇਹ ਫੈਸਲਾ ਲਿੱਤਾ ਹੈ। ਤੇ ਇਹ ਫੈਸਲੇ ਨਾਲ ਅਸੀਂ ਮੰਨਦੇ ਹਾਂ ਕਿ ਪੰਜਾਬ ਦਾ ਜੋ ਸਿਹਤ ਅਦਾਰਾ ਹੈ, ਉਹ ਬਹੁਤ ਦਰੁਸਤ ਹੋਊਗਾ ਆਉਣ ਵਾਲੇ ਦਿਨਾਂ ਵਿੱਚ ਐਂਡ ਸਰਕਾਰ ਦੀ ਜੋ ਕਮਿਟਮੈਂਟ ਹੈਗੀ ਹੈ ਪਬਲਿਕ ਹੈਲਥ ਕੇਅਰ ਦੇ ਵੱਲ, ਉਹ ਪੂਰੀ ਹੋਊਗੀ ਜਲਦੀ।
ਜਿਹੜੀ ਪ੍ਰਾਇੋਰਟੀ ਸੀਗੀ ਸੋ ਆਪਣੇ ਸੇਫਟੀ ਦੀ, ਉਹਨੂੰ ਵੀ ਕਿਹਾ ਗਿਆ ਜੀ।
ਡਾਕਟਰ ਸਾਹਿਬ, ਕਿੰਨੀ ਦੇਰ ਦੀ ਟਾਈਮ ਬਾਉਂਡ ਜਿਹੜਾ ਸਰਕਾਰ ਵੱਲੋਂ ਕਿਹਾ ਗਿਆ, ਔਰ ਮੰਗਾਂ ਦੱਸ ਦਿਓ ਕਿ ਸਰਕਾਰ ਦਾ ਕੀ ਕਹਿਣਾ ਇਹ ਚੀਜ਼ ਇੰਨੀ ਦੇਰ ਚ ਮੰਗ ਦਿੱਤੀ ਜਾਏ।
ਦੇਖੋ, ਸਿਕਿਉਰਿਟੀ ਫਰੇਮਵਰਕ ਤੇ ਉਹਨਾਂ ਨੇ ਕਿਹਾ ਕਿ ਵਿਦਇਨ 1 ਵੀਕ ਉਹ ਅਨਾਉਂਸ ਕਰ ਦੇਣਗੇ ਕਿ ਇਹ ਅਲੱਗ-ਅਲੱਗ ਹਸਪੀਟਲ ਦੇ ਵਿੱਚ ਕਿੰਨੇ ਕੁ ਸਿਕਿਉਰਿਟੀ ਗਾਰਡਸ ਰੱਖੇ ਜਾਣਗੇ, ਅਕਾਊਂਟੇਬਿਲਿਟੀ ਕਿੰਦੀ ਹੋਏਗੀ, ਜ਼ਿੰਮੇਵਾਰੀ ਕਿੰਦੀ ਹੋਏਗੀ। ਉਹ ਵਿਦਇਨ 1 ਵੀਕ। ਫੰਡਸ ਰਿਲੀਜ਼ ਹੋ ਚੁੱਕੇ ਨੇ ਕੁਝ ਕੁਝ, ਮੇਰੇ ਖਿਆਲ 3-4 ਦਿਨ 'ਚ ਹੋ ਜਾਣਗੇ। ਦੂਜਾ, ਡਾਕਟਰਾਂ ਦੀ ਭਰਤੀ 400 ਡਾਕਟਰਸ ਦੀ ਸ਼ੁਰੂ ਹੋ ਚੁੱਕੀ ਹੈ। ਉਹਨਾਂ ਦਾ ਜੋ ਪੇਪਰ ਹੈਗਾ, ਐਗਜ਼ਾਮ ਹੈਗਾ, ਇਸੀ ਮਹੀਨੇ ਦੇ ਐਂਡ ਤੇ ਹੈ। ਇੱਕ ਹੋਰ ਬੈਚ ਸ਼ਾਇਦ ਨਵੰਬਰ ਦਸੰਬਰ 'ਚ ਸਰਕਾਰ ਵੱਲੋਂ ਰੱਖਿਆ ਜਾਊਗਾ।
ਡਾਕਟਰ, ਇੱਥੇ ਟਾਈਮ ਬਾਉਂਡੇਸ਼ਨ ਤੁਸੀਂ ਗੱਲ ਕੀਤੀ ਹੈ ਕਿ ਟਾਈਮ ਬਾਉਂਡੇਸ਼ਨ ਕਿੰਨੀ ਕੁ ਕੀਤੀ ਗਈ ਹੈ, ਕਿੰਨਾ ਸਮਾਂ ਜਿਹੜਾ ਮੰਗਿਆ ਗਿਆ ਕਿ ਇਹ ਸਾਰੀਆਂ ਮੰਗਾਂ ਨੂੰ ਲਾਗੂ ਕਰਨਾ ਹੈ?
ਦੇਖੋ, ਸਿਕਿਉਰਿਟੀ ਦੇ ਜੋ ਆਪਾਂ ਗੱਲ ਕਰੀਏ ਤਾਂ ਉਹਦਾ ਇੱਕ ਹਫਤਾ, ਜੋ ਮੈਡੀਕਲ ਅਫਸਰ ਦੀ ਜੋ ਭਰਤੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ ਆਲਰੇਡੀ। ਉਹ ਮੇਰੇ ਖਿਆਲ ਮਹੀਨੇ ਡੇਢ 'ਚ ਪ੍ਰੋਸੈਸ ਪੂਰਾ ਹੋ ਜਾਊਗਾ।
ਸਰ, ਓਪੀਡੀਜ਼ ਜਿਹੜੀਆਂ ਬੰਦ ਕੀਤੀਆਂ ਸੀ, ਉਹ ਸ਼ੁਰੂ ਹੋ ਜਾਣਗੇ ਕੰਟੀਨਿਊ ਨਿਕਲ?
ਜੇ ਬਿਲਕੁਲ, ਅਸੀਂ ਅੱਜ ਸਾਡੀ ਜਥੇਬੰਦੀ ਨੇ ਡਿਸੀਜਨ ਲਿੱਤਾ ਕਿ ਕਿਉਂਕਿ ਸਾਡੀ ਸਾਰੀ ਡਿਮਾਂਡਸ ਉਹਨਾਂ ਨੇ ਪੋਜ਼ਿਟਿਵਲੀ ਮੰਨ ਲਈਆਂ ਹਨ ਤੇ ਅਸੀਂ ਜੋ ਆਪਣੀ ਸਟ੍ਰਾਈਕ ਸੀਗੀ, ਸਸਪੈਂਸ਼ਨ ਆਫ ਸਰਵਿਸਿਜ਼ ਸੀਗੀ, ਅੱਜ ਕਾਲ ਆਫ ਕਰਦੇ ਹਾਂ।
ਕੋਈ ਪ੍ਰਮੋਸ਼ਨ ਦਾ ਵੀ ਤੁਸੀਂ ਕਹਿ ਰਹੇ ਸੀ,
ਜੀ, ਜੋ ਡਾਕਟਰਾਂ ਦੀ ਤਰੱਕੀਆਂ ਸੀਗੀਆਂ, ਪ੍ਰਮੋਸ਼ਨਸ, ਉਹ ਜੋ 2021 ਵਿੱਚ ਪਿਛਲੀ ਸਰਕਾਰ ਦੇ ਵੇਲੇ ਰੁਕੀਆਂ ਸੀਗੀਆਂ, ਉਹ ਅੱਜ ਉਹਨਾਂ ਨੇ ਅਨਕੰਡੀਸ਼ਨਲ ਤਰੀਕੇ ਨਾਲ ਬਹਾਲ ਕਰਤੀਆਂ ਹਨ। ਐਂਡ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ 3 ਮਹੀਨੇ, ਪਰ ਹੋ ਸਕਦਾ ਕਿ ਸ਼ਾਇਦ ਹਫਤਾ, 2 ਹਫ਼ਤੇ, 3 ਹਫ਼ਤੇ ਅਰਲੀਐਸਟ ਸਰਕਾਰ ਉਹ ਬਹਾਲ ਕਰ ਦੇਵੇ।
ਕਿਉਂਕਿ ਮਰੀਜ਼ ਕਾਫੀ ਖੱਜਲ ਖਰਾਬ ਹੋਏ ਸੀਗੇ, ਹੁਣ ਦੁਬਾਰਾ ਸਟ੍ਰਾਈਕ ਕਰਨ।
ਜੀ ਦੇਖੋ ਜੀ, ਮਰੀਜ਼ ਦੇ ਮੈਂ ਤੁਹਾਨੂੰ ਦੱਸ ਦਵਾਂ ਕਿ ਪਹਿਲੇ 3 ਦਿਨ ਜੋ ਸਾਡੀ ਸਸਪੈਂਸ਼ਨ ਆਫ ਸਰਵਿਸਿਜ਼ ਸੀਗੀ, ਉਹਦੇ ਵਿੱਚ ਓਪੀਡੀਆਂ ਅੱਧੇ ਦਿਨ ਖੁੱਲੀਆਂ ਸੀਗੀਆਂ, ਐਮਰਜੈਂਸੀਜ਼ ਚੱਲਦੀ ਸੀ 24 ਘੰਟੇ, ਐਮਸੀਐਚ ਸਰਵਿਸਿਜ਼, ਜੱਚਾ ਬੱਚਾ ਸਰਵਿਸਿਜ਼ ਚੱਲ ਰਹੀਆਂ ਸੀਗੀਆਂ, ਸਾਰੇ ਮੈਡੀਕਲ ਲੀਗਲ ਪੋਸਟਮਾਰਟਮਸ ਹੋ ਰਹੇ ਸਨ। ਸਿਰਫ 2 ਦਿਨ ਸਾਡੀ ਫੁੱਲ ਟਾਈਮ ਓਪੀਡੀ ਬੰਦ ਸੀਗੀ, ਪਰ ਸਾਡੇ ਵੱਲੋਂ ਸਵੇਰੇ, ਦੁਪਹਿਰ, ਸ਼ਾਮ, ਰਾਤ ਡਾਕਟਰ ਦੀ ਜੋ ਉੱਥੇ ਪ੍ਰੈਜ਼ੈਂਸ ਸੀਗੀ, ਉਹ 3 ਗੁਣਾ ਕਰਤੀ ਸੀ ਅਸੀਂ, ਤਾਂ ਕਿ ਕੋਈ ਪੇਸ਼ੈਂਟ ਜਿਹਨੂੰ ਐਕਚੁਅਲੀ ਲੋੜ ਹੈ ਟ੍ਰੀਟਮੈਂਟ ਦੀ, ਉਹ ਵਾਂਝਾ ਨਾ ਹੋਏ ਟ੍ਰੀਟਮੈਂਟ ਤੋਂ।
ਸਰ, ਪ੍ਰਾਇੋਰਟੀ ਸਿਕਿਉਰਿਟੀ ਨੂੰ ਲੈ ਕੇ ਕਿਹਾ ਸੀ ਤੁਸੀਂ, ਕਿਹਾ ਹੋਏ ਵਿਦਨ ਇੱਕ ਹਫ਼ਤੇ ਦੇ ਅੰਦਰ ਹੋਏਗਾ, ਕੀ ਹੋਏਗਾ ਉਹ ਕੁਝ ਦੱਸਿਆ ਕਿ ਐਗਜ਼ੈਕਟਲੀ ਕੀ ਕਰਨਗੇ?
ਬਿਲਕੁਲ ਜੀ, ਹਾਂ, ਇੱਕ ਫਰੇਮਵਰਕ ਹੈਗਾ ਜਿਹਦੇ ਵਿੱਚ ਇੱਕ ਫਰੇਮਵਰਕ ਹੈਗਾ ਜਿਹਦੇ ਤਹਿਤ ਆਊਟਸੋਰਸ ਕਰਕੇ ਸਿਕਿਉਰਿਟੀ ਪਰਸਨ ਰੱਖੇ ਜਾਣਗੇ।
ਐਕਸਟਰਾ ਫੋਰਸ ਵਧਾਉਣਗੇ, ਕੀ ਕਰਨਗੇ?
ਉਹ ਹਸਪੀਟਲ ਦੇ ਨੰਬਰ ਆਫ ਬੈੱਡਸ ਜਾਂ ਜੋ ਉਹਨਾਂ ਦੀ ਬੈੱਡ ਦੀ ਸਟਰੈਂਥ ਹੈਗੀ ਹੈ ਜਾਂ ਹਸਪੀਟਲ ਬਿਲਡਿੰਗ ਪਲਾਨ ਹੈ, ਉਹਦੇ ਅਕੋਰਡਿੰਗ ਉਹ ਡਿਸਾਈਡ ਹੋਏਗਾ ਐਂਡ ਉਹ ਬਹੁਤ ਜਲਦ ਸਾਨੂੰ ਸਿਕਿਉਰਿਟੀ ਗਾਰਡ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲਣਗੇ।
ਕਲੀਅਰ ਦੱਸ ਦਿਓ ਹੜਤਾਲ ਤੇ ਜਿਵੇਂ
ਹੜਤਾਲ ਖਤਮ ਹੈ ਜੀ, ਵਾਪਸ ਲੈ ਲਈ ਅਸੀਂ।
ਸੀਸੀਟੀਵੀ ਕੈਮਰੇ ਦੀ ਵੀ ਮੰਗ ਕਰ ਰਹੇ ਸੀ ਤੁਸੀਂ?
ਉਹ ਉਹਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਆਲਰੇਡੀ। ਇਨਫੈਕਟ ਸੀਸੀਟੀਵੀ ਕੈਮਰੇ ਦਾ ਜੋ ਬਜਟ ਹੈਗਾ 12 ਕਰੋੜ, ਉਹ ਫਾਈਨੈਂਸ ਤੋਂ ਮਨਜ਼ੂਰੀ ਮਿਲ ਕੇ ਹੈਲਥ ਡਿਪਾਰਟਮੈਂਟ ਨੂੰ ਮਿਲ ਗਿਆ।
सर, एक बार अपना नाम और डेजिग्नेशन बता दीजिए।
ਮੈਂ ਜੀ ਡਾਕਟਰ ਅਖਿਲ ਸਰੀਨ ਹਾਂ, ਮੈਂ ਸੂਬਾ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ ਪੀਸੀਐਮਐਸ।
Thank you sir.
ਇਸ ਦੇ ਨਾਲ ਅਸੀਂ ਇਹ ਡਿਸਾਈਡ ਕੀਤਾ ਹੈ ਕਿ ਸੋਮਵਾਰ ਤੇ ਮੰਗਲਵਾਰ ਨੂੰ ਅਸੀਂ ਆਪਣੀ ਓਪੀਡੀ ਟਾਈਮਿੰਗਸ 2-2 ਘੰਟੇ ਐਕਸਟੈਂਡ ਕਰਕੇ ਜੋ ਅਸੀਂ ਲੋਕਾਂ ਨੂੰ ਕੋਈ ਦਿੱਕਤ ਆਈ ਹੈ, ਉਹਨਾਂ ਦੀ ਪੂਰਤੀ ਕਰਾਂਗੇ ਸੋਮਵਾਰ।
ਠੀਕ ਹੈ ਜੀ, ਧੰਨਵਾਦ।
ਇਸ ਵੇਲੇ ਦੀ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਜੁੜੀ ਹੋਈ ਖਬਰ ਹੈ। ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਦੀ ਹੜਤਾਲ ਖਤਮ ਹੋ ਗਈ ਹੈ। ਖੁਦ ਐਸੋਸੀਏਸ਼ਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਡਾਕਟਰਾਂ ਦੀ ਸਰਕਾਰ ਦੇ ਨਾਲ ਸਹਿਮਤੀ ਬਣੀ ਹੈ। ਪੰਜਾਬ ਭਵਨ ਦੇ ਵਿੱਚ ਸਿਹਤ ਮੰਤਰੀ ਨਾਲ ਮੀਟਿੰਗ ਹੋਈ ਹੈ। ਪਿਛਲੇ 6 ਦਿਨਾਂ ਤੋਂ ਦਰਅਸਲ ਡਾਕਟਰ ਹੜਤਾਲ ਤੇ ਸਨ, ਜਿਸ ਦੇ ਕਾਰਨ ਮਰੀਜ਼ਾਂ ਨੂੰ, ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਦੇ ਵਿਚਾਲੇ ਇਹ ਵੀ ਐਸੋਸੀਏਸ਼ਨ ਦੇ ਵੱਲੋਂ ਇਹ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸੋਮਵਾਰ ਤੇ ਮੰਗਲਵਾਰ ਜਿਹੜਾ ਕਿ ਰੂਟੀਨ ਦਾ OPD ਦਾ ਸਮਾਂ ਹੁੰਦਾ ਹੈ, ਜੋ ਟਾਈਮਿੰਗ ਹੁੰਦੀ ਹੈ, ਉਸ ਤੋਂ 2 ਘੰਟੇ ਐਕਸਟਰਾ ਲਗਾਏ ਜਾਣਗੇ ਡਾਕਟਰਾਂ ਦੇ ਵੱਲੋਂ। OPD ਦੇ ਵਿੱਚ 2 ਘੰਟੇ ਐਕਸਟਰਾ ਲਗਾ ਕੇ ਜਿਹੜੇ ਹੋਰ ਮਰੀਜ਼ ਰਹਿ ਜਾਂਦੇ ਨੇ, ਉਹਨਾਂ ਨੂੰ ਵੀ ਦੇਖਿਆ ਜਾਵੇਗਾ, ਉਹਨਾਂ ਨੂੰ ਵੀ ਅਟੈਂਡ ਕੀਤਾ ਜਾਵੇਗਾ ਸੋਮਵਾਰ ਤੇ ਮੰਗਲਵਾਰ। ਤੇ ਨਾਲ ਹੀ ਇਹ ਬਿਲਕੁਲ ਸਾਫ਼ ਹੈ ਕਿ ਹੁਣ OPD ਆਮ ਦੀ ਤਰ੍ਹਾਂ ਜਿਹੜਾ ਕਿ ਸਮਾਂ ਟਾਈਮਿੰਗ ਹੈ, ਉਸ ਦੀ ਤਰ੍ਹਾਂ ਖੁੱਲੇਗੀ। ਹੜਤਾਲ ਜੋ ਕਿ ਖਤਮ ਹੋ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਜਿਹੜੇ ਕਿ OPD ਬੰਦ ਸੀ। OPD ਬੰਦ ਹੋਣ ਦੇ ਕਾਰਨ ਆਮ ਜਨਤਾ ਨੂੰ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਸਰਕਾਰੀ ਹਸਪੀਟਲ ਦੇ ਵਿੱਚ ਰੂਟੀਨ ਦੇ ਵਿੱਚ ਹਰ ਰੋਜ਼ ਵੱਡੀ ਗਿਣਤੀ ਵਿੱਚ ਮਰੀਜ਼ ਪਹੁੰਚਦੇ ਨੇ ਆਪਣੀਆਂ ਦੁੱਖ ਤਕਲੀਫਾਂ ਨੂੰ ਲੈ ਕੇ। ਕਈ ਤਰ੍ਹਾਂ ਦਾ ਪਹਿਲਾਂ ਤੋਂ ਇਲਾਜ ਚੱਲ ਰਿਹਾ ਹੁੰਦਾ ਹੈ ਤੇ ਇਸ ਦੇ ਵਿਚਾਲੇ ਵੱਡੀ ਖਬਰ ਹੈ।
ਉਹ ਸਾਰੇ ਆਏ ਹੋਏ ਸੀਗੇ। ਬਹੁਤ ਅੱਛੇ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋਈ ਹੈ। ਪਹਿਲਾਂ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਸਬ ਕਮੇਟੀ ਨੂੰ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਦੇ ਨਾਲ ਵੀ ਬਹੁਤ ਅੱਛੀ ਮੀਟਿੰਗ ਹੋਈ ਸੀ ਔਰ ਸਾਡੀ ਬਹੁਤ ਸਾਰੇ ਗੱਲਾਂ ਦੇ ਉੱਤੇ ਜਿਹੜੀ ਸਾਡੀ ਆਪਸ ਦੇ ਵਿੱਚ ਸਾਰੀ ਸਹਿਮਤੀ ਹੈਗੀ ਹੈ, ਤਕਰੀਬਨ ਸਾਰਿਆਂ ਉੱਤੇ ਸਹਿਮਤੀ ਹੈ ਜੀ। ਜਿਹਦੇ ਵਿੱਚ ਮੁੱਖ ਤੌਰ ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈਗੀਆਂ ਨਾ ਜੀ, ਚਾਹੇ ਸਿਕਿਉਰਿਟੀ ਬਾਰੇ ਆ, ਉਹ ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੋਏਗੀ। ਉਹ ਕਹਿੰਦੇ ਵੀ ਅਸੀਂ ਸੈਟੀਸਫਾਈਡ ਆ, ਪੰਜਾਬ ਗਵਰਨਮੈਂਟ ਬਹੁਤ ਅੱਛੇ ਤਰੀਕੇ ਦੇ ਨਾਲ ਹੈਂਡਲ ਕਰ ਰਹੀ ਹੈ ਇਹਨੂੰ। ਚਾਹੇ ਗੱਲ ਕਰੀਏ ਆਪਾਂ ਡਾਕਟਰਾਂ ਦੀ ਰਿਕਰੂਟਮੈਂਟ ਦੀ, ਉਹ ਪ੍ਰੋਸੈਸ ਸ਼ੁਰੂ ਹੋ ਰਹੀ ਹੈ। ਤੇ ਦੂਜਾ ਜਿਹੜੀ ਪਿਛਲੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਇਹਨਾਂ ਦੀ ਜਿਹੜੀ ਡਾਇਨਾਮਿਕ ਅਸ਼ੋਰਡ ਕੈਰੀਅਰ ਪ੍ਰਮੋਸ਼ਨ ਸੀ, ਜਿਹਨੂੰ ਇਹ ਮਤਲਬ ਆਪਾਂ ACP ਵੀ ਕਹਿ ਦਿੰਦੇ ਆ, ਉਹ ਉਹਨਾਂ ਨੇ ਹਾਲਟ ਕਰਤੀ ਸੀ। ਉਹਨਾਂ ਨੇ ਬਹੁਤ ਸਾਰਾ ਖਲਾਰਾ ਪਾ ਕੇ ਇਹਨਾਂ ਦੀ ਵੀ ਹਾਲਟ ਕਰਤੀ, ਬਾਕੀ ਵੀ ਬਹੁਤ ਸਾਰੇ EMPLOYEES ਦੀ ਉਹਨਾਂ ਨੇ। ਔਰ ਜਿਹੜਾ ਇੰਸ਼ੋਰੈਂਸ ਵਾਲਾ ਸੀਗਾ, ਉਹ ਵੀ ਉਹਨਾਂ ਨੇ ਜਿਹੜਾ ਇੰਸ਼ੋਰੈਂਸ ਕੰਪਨੀ ਸੀ, ਉਹਨੂੰ ਉਹਨਾਂ ਨੇ ਯੂਨੀਲੇਟਰਲੀ ਜਿਹੜਾ ਸੀਗਾ ਉਹਨੂੰ ਡਿਸਮਿਸ ਕਰਕੇ, ਉਹਦੇ ਨਾਲ ਕੀ ਹੋਇਆ ਕਿ ਲੋਕਾਂ ਦੀ ਪੇਮੈਂਟ ਬੰਦ ਹੋ ਗਈ। ਸਾਰੇ ਜਿੰਨੇ ਨਰਸਿੰਗ ਹੋਮ ਸੀ, ਜਿਹੜੇ IMA ਦੇ ਡਾਕਟਰਸ ਆ, ਜਿੰਨੇ ਵੀ ਆਪਣੇ ਹਸਪੀਟਲ ਆ, ਇਨਕਲੂਡਿੰਗ PGI and sector 32 ਜਾਂ ਸਾਡੇ ਆਪਣੇ ਮੈਡੀਕਲ ਕਾਲਜ, ਉਹਨਾਂ ਦੀ ਪੇਮੈਂਟ ਬੰਦ ਹੋ ਗਈ। ਉਹ ਹਸਪਤਾਲ ਵੀ ਪੈਰਾਲਾਈਜ਼ ਹੋਏ, ਲੋਕਾਂ ਨੂੰ ਵੀ ਨੁਕਸਾਨ ਹੋਇਆ। ਸੋ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹ ਕਹਿੰਦੇ ਵੀ ਹਮੇਸ਼ਾ ਪਹਿਲਾਂ ਸਟੇਕ ਹੋਲਡਰ ਨਾਲ ਗੱਲ ਕਰੋ। ਪਹਿਲਾਂ ਕੈਬਨਿਟ ਸਬ ਕਮੇਟੀ ਨਾਲ ਗੱਲ ਕੀਤੀ। ਅੱਜ ਅਸੀਂ ਇਹਨਾਂ ਦੀ ਮੇਰੇ ਨਾਲ ਸਾਰੀ ਦੁਬਾਰਾ ਮੀਟਿੰਗ ਹੋਈ ਹੈ, ਐਕਸਟੈਂਡਡ ਬਾਡੀ ਦੀ ਹੋਈ ਹੈ।
ਜਿਹੜੇ ਇਹਨਾਂ ਦੇ ਕੰਸਰਨ ਹੈ, ਉਹ ਕੈਬਨਿਟ ਸਬ ਕਮੇਟੀ ਨੇ ਵੀ ਸੀਗਾ, ਜੈਨੂਅਨ ਹੈਗੇ ਆ ਜੀ, ਤੇ ਅਸੀਂ ਜਿਹੜੀ ਉਹ ਹਾਲਟ ਕੀਤੀ ਹੋਈ ਆ, ਓਰੀਜਨਲ ਫਾਰਮ ਦੇ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ ਦੁਬਾਰਾ ਤੋਂ ਇੰਪਲੀਮੈਂਟ ਕਰਾਂਗੇ। ਔਰ ਇਹ ਸੈਟੀਸਫਾਈਡ ਹੈਗੇ ਆ। ਇਹਨਾਂ ਨੇ ਆਪਣੀ ਸਟ੍ਰਾਈਕ ਅੱਜ ਵਾਪਸ ਲੈ ਲਈ ਆ ਔਰ ਇਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਸੋਮਵਾਰ ਤੋਂ ਅਸੀਂ ਅਗਲੇ ਹਫ਼ਤੇ ਤੋਂ ਸ਼ੁਰੂ ਕਰਾਂਗੇ। ਅਸੀਂ ਹੁਣ 2 ਦਿਨ 2-2 ਘੰਟੇ ਐਕਸਟਰਾ ਟਾਈਮ ਲਾ ਕੇ, ਤਾਂ ਕਿ ਲੋਕਾਂ ਨੂੰ ਜਿਹੜੀ ਦਿੱਕਤ ਹੋਈ ਹੈ, ਇਨਕਨਵੀਨੀਅੰਸ ਹੋਈ ਹੈ, ਉਹਨਾਂ ਨੂੰ ਬਿਹਤਰ ਸਹੂਲਤਾਂ ਦੇਵਾਂਗੇ। ਔਰ ਅਸੀਂ ਹੋਰ ਵੀ ਬਹੁਤ ਸਾਰੇ ਜਿਹੜੇ ਇਹਨਾਂ ਦੇ ਕੈਰੀਅਰ ਜਿਹੜਾ ਹੈਗਾ, ਉਹਦੇ ਵਾਸਤੇ ਸਾਡੀ ਡਿਸਕਸ਼ਨ ਹੋਈ ਆ। ਅਸੀਂ ਹੋਰ ਵੀ ਬਹੁਤ ਕੁਝ ਕਰਨ ਜਾ ਰਹੇ ਹਾਂ, ਨਵੀਆਂ ਸਕੀਮਾਂ ਸ਼ੁਰੂ ਕਰਨ ਜਾ ਰਹੇ ਹਾਂ ਇਹਨਾਂ ਵਾਸਤੇ, ਇਹਨਾਂ ਦੀ ਟ੍ਰੇਨਿੰਗ ਵਾਸਤੇ, ਜਿੱਦਾਂ ਇਹ ਕਹਿਣਗੇ, ਸਾਨੂੰ ਪ੍ਰਪੋਜ਼ਲਸ ਦੇਣਗੇ, ਉਹ ਵੀ ਸਾਰਾ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੈਂ ਇਸ ਮੌਕੇ ਤੇ ਜਿਹੜੇ ਬਾਕੀ ਦੇ ਸਾਡੇ ਹੈਗੇ ਆ, ਚਾਹੇ ਸਾਡੇ ਸੀਐਚਓਜ਼ ਆ ਜਾਂ ਸਾਡੇ ਜਿਹੜੇ ਦੂਜੇ ਨਰਸਸ ਆ, ਏਐਨਐਮ ਹੈ, ਮਲਟੀਪਰਪਸ ਹੈਲਥ ਮੇਲ ਹੈ ਚਾਹੇ ਫੀਮੇਲ ਹੈ, ਜਿੰਨੇ ਵੀ ਸਾਡੇ ਵਿੰਗ ਹੈ, ਪੈਰਾਮੈਡਿਕਸ ਹੈ, ਉਹਨਾਂ ਸਾਰਿਆਂ ਦੀ ਵੀ ਰਿਕਰੂਟਮੈਂਟ ਕੁਝ ਹੋ ਗਈ ਆ, ਕੁਝ ਚਲਦੀ ਪਈ ਹੈ, ਕੁਝ ਅਸੀਂ ਜਿਹੜੇ ਹੈਗੇ ਆ 263 ਨੂੰ ਅਸੀਂ ਸਰਟੀਫਿਕੇਟ ਵੀ ਦੇ, ਉਹਨਾਂ ਦੇ ਅਪਾਇੰਟਮੈਂਟ ਲੈਟਰ ਵੀ ਦੇ ਚੁੱਕੇ ਆ। ਉਹ ਸਾਰਿਆਂ ਦਾ ਵੀ ਅਸੀਂ ਕਰਾਂਗੇ, ਫੇਜ਼ਡ ਮੈਨਰ ਦੇ ਵਿੱਚ ਸਾਰਿਆਂ ਦਾ ਕਰਾਂਗੇ। ਮੈਂ ਸਾਰਿਆਂ ਨੂੰ ਕਹਿੰਦਾ ਕਿ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ, ਜਿਹੜੇ 3 ਕਰੋੜ ਲੋਕ ਆ, 3.5 ਕਰੋੜ ਲੋਕ ਆ, ਜੋ ਸਾਡੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਵਧੀਆ ਮਿਆਰੀ ਸਿਹਤ ਸਹੂਲਤਾਂ ਦਈਏ। ਇਹਨਾਂ ਨੇ ਐਕਨੋਲਜ ਕੀਤਾ ਕਿ ਸਾਡੇ ਕੋਲੇ ਪਹਿਲੀ ਵਾਰੀ ਦਵਾਈਆਂ ਆਈਆਂ ਸਾਰੀਆਂ ਸਾਡੇ ਕੋਲੇ, ਡਾਕਟਰਾਂ ਕੋਲੇ ਹੁਣ ਸਾਡਾ ਕੋਈ ਹੈਂਡੀਕੈਪ ਨਹੀਂ ਹੈ, ਐਕਸ-ਰੇ, ਅਲਟਰਾਸਾਊਂਡ ਦੀਆਂ ਮਸ਼ੀਨਾਂ ਆਈਆਂ, ਗਵਰਨਮੈਂਟ ਵਧੀਆ ਕੰਮ ਕਰ ਰਹੀ ਹੈ, ਆਮ ਆਦਮੀ ਕਲੀਨਿਕ 'ਚ ਬਹੁਤ ਅੱਛਾ ਕੰਮ ਹੋ ਰਿਹਾ। ਸੋ ਉਹਨੂੰ ਆਪਾਂ ਸਾਰੇ ਜਣੇ ਕੰਟਰੀਬਿਊਟ ਕਰਕੇ ਆਪਾਂ ਲੋਕਾਂ ਨੂੰ ਬਿਹਤਰ ਸਹੂਲਤਾਂ ਕਿਵੇਂ ਦੇਣੀਆਂ ਅਸੀਂ ਚਾਹੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆ ਪਿਛਲੇ ਹਫਤੇ 10 ਦਿਨ ਤੋਂ ਜਿਵੇਂ ਡੇਂਗੂ ਦੇ ਕੇਸਸ ਆ, ਇਹਦੇ ਵਿੱਚ ਇੱਕ ਥੋੜਾ ਜਿਹਾ ਇਹਦਾ ਪਹਿਲਾਂ ਬਹੁਤ ਅੱਛਾ ਸਾਡਾ ਕੰਟਰੋਲ ਚੱਲ ਰਿਹਾ ਸੀਗਾ, ਥੋੜੇ ਜਿਹੇ ਕੇਸ ਵਧੇ ਆ, ਉਹ ਵੀ ਇਹਨਾਂ ਨੇ ਕਿਹਾ ਵੀ ਅਸੀਂ ਜਾ ਕੇ ਉਹਦੇ ਤੇ ਵੀ ਮਿਹਨਤ ਕਰਾਂਗੇ। ਚਾਹੇ ਸਵਾਈਨ ਫਲੂ ਨੇ ਦਸਤਕ ਦਿੱਤੀ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਜੀ। ਗਵਰਨਮੈਂਟ ਪ੍ਰਿਪੇਅਰਡ ਹੈ, ਡਾਕਟਰ ਸਾਰੇ, ਸਾਰਾ ਸਟਾਫ ਸਾਡੇ ਕੋਲੇ, ਦਵਾਈਆਂ ਸਾਰਾ ਕੁਝ ਸਾਡੇ ਕੋਲੇ, ਬੈੱਡਸ ਵਗੈਰਾ ਅਸੀਂ ਅਰੇਂਜ ਕੀਤੇ ਹੋਏ ਆ, ਕਿ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਬਟ ਅਸੀਂ ਲੋਕਾਂ ਤੋਂ ਵੀ ਕੋਆਪਰੇਸ਼ਨ ਚਾਹੁੰਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਬੜੀਆਂ ਛੋਟੀਆਂ ਛੋਟੀਆਂ ਗੱਲਾਂ ਜੀ, ਤੁਸੀਂ ਪਾਣੀ ਦਾ ਕੋਈ ਕੰਟੇਨਰ ਰੱਖਿਆ ਹੋਇਆ, ਪੰਛੀਆਂ ਲਈ ਕੋਈ ਕਟੋਰਾ ਰੱਖਿਆ ਹੋਇਆ, ਤੁਹਾਡੇ ਘਰ 'ਚ ਜਿਹੜਾ ਠੰਡੀ ਹਵਾ ਵਾਲਾ ਕੂਲਰ ਲੱਗਿਆ ਹੋਇਆ, ਉਹਦਾ ਪਾਣੀ ਹਫ਼ਤੇ 'ਚ ਹਰ ਸ਼ੁੱਕਰਵਾਰ ਨੂੰ ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਦਿਓ, ਫਿਰ ਦੁਬਾਰਾ ਭਰ ਦਿਓ, ਠੀਕ ਹੈ ਜੀ। ਚਾਹੇ ਤੁਹਾਡੇ ਫਰਿੱਜ ਦੇ ਵਿੱਚ ਨੀਚੇ ਟਰੇ ਆ। ਸੋ ਇਹ ਛੋਟੀ ਛੋਟੀਆਂ ਗੱਲਾਂ ਹੈਗੀਆਂ। ਜਿਹੜੇ ਬੰਦੇ ਕੋਈ ਜਿਹੜੇ ਸ਼ੂਗਰ ਦੇ ਮਰੀਜ਼ ਆ, ਬਲੱਡ ਪ੍ਰੈਸ਼ਰ ਦੇ ਮਰੀਜ਼ ਹੈ ਉਹ, ਔਰ ਜਿਹੜੇ ਕਿਸੇ ਨੂੰ ਕੈਂਸਰ ਹੈ, ਕੋਈ ਦਵਾਈ ਲੈ ਰਿਹਾ, ਕਿਸੇ ਦੇ ਗੁਰਦੇ ਬਦਲੇ ਹੋਏ ਆ, ਗੁਰਦੇ ਫੇਲ ਹੋਏ ਹੋਏ ਆ, ਇਹਨਾਂ ਨੂੰ ਅਸੀਂ ਇਮਿਊਨ ਕੰਪਰੋਮਾਈਜ਼ਡ ਕਹਿੰਦੇ ਆ। ਜਿਹੜੇ ਜਿਹੜੇ ਇਸ ਤਰ੍ਹਾਂ ਦੇ ਆ, ਕੋਈ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਅੱਗੇ ਜਿਵੇਂ ਜਿਵੇਂ ਅੱਗੇ ਸਰਦੀ ਆਣੀ ਹੈ ਨਾ ਜੀ, ਉਹ ਜਿਹੜਾ ਭੀੜ ਭੜੱਕੇ ਤੇ ਇਲਾਕੇ 'ਚ ਨਾ ਜਾਓ। ਜੇ ਜਾਣਾ ਤਾਂ ਮੂੰਹ ਤੇ ਕੱਪੜਾ ਰੱਖ ਲਓ, ਢੱਕ ਲਓ ਉਹਨੂੰ, ਮੰਨ ਲਓ ਨਾ ਜੀ, ਜਿਹੜੀਆਂ ਕਿ ਹਵਾ ਦੇ ਸਾਹ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਬਚਣ ਲਈ ਇਹ ਪਰਮਾਨੈਂਟ ਪ੍ਰੀਕਾਸ਼ਨ ਹੈ ਜੀ।
ਡਾਕਟਰ ਸਾਹਿਬ, ਕਿੰਨੇ ਭਰਤੀਆਂ ਕੀਤੀਆਂ ਜਾ ਰਹੀਆਂ ਔਰ ਕੋਈ ਟਾਈਮ ਬਾਉਂਡ ਵੀ ਹੋਇਆ ਹੈ ਕਿ?
ਹਾਂਜੀ, ਬਿਲਕੁਲ। ਸਾਡੇ ਜਿਹੜਾ 400 ਡਾਕਟਰਾਂ ਦੀ, ਸਟਾਫ ਨਰਸਸ ਦੀ ਭਰਤੀ ਹੋਣੀ ਸੀ ਜੀ, ਉਹਦੇ ਚ ਟੈਕਨੀਕਲ ਗਲਿਚ ਆ ਗਿਆ ਸੀਗਾ। ਉਹਨਾਂ ਨੂੰ ਵੀ ਮੈਂ ਕੁੜੀਆਂ ਨੂੰ ਕਹਿੰਦਾ ਧਰਨਾ ਨਾ ਲਾਓ, ਅਸੀਂ ਕੋਈ ਕੈਂਸਲ ਨਹੀਂ ਕੀਤਾ ਉਹ, ਉਹਦੇ 'ਚ ਟੈਕਨੀਕਲ ਗਲਿਚ ਹੋ ਗਿਆ। ਕੱਲ੍ਹ ਨੂੰ ਕੋਈ ਪੇਪਰ ਲੀਕ ਹੋ ਜਾਏ, ਜਿਵੇਂ ਬਾਕੀ ਸਟੇਟਸ ਹੁੰਦਾ, ਸਾਡਾ ਟੱਚਵੁੱਡ ਅਜੇ ਤੱਕ ਰਿਕਾਰਡ ਬਹੁਤ ਅੱਛਾ, bhagwant mann ਗਵਰਨਮੈਂਟ ਦੇ ਵਿੱਚ ਪੇਪਰ ਲੀਕ ਨਹੀਂ ਹੋਇਆ ਅੱਜ ਤੱਕ। ਅਸੀਂ ਉਹਦੀਆਂ ਸਾਰੀਆਂ ਪ੍ਰੀਕਾਸ਼ਨ ਲੈ ਕੇ, ਕੋਈ ਗੱਲ ਨਹੀਂ, ਹਫ਼ਤੇ 10 ਦਿਨ ਦਾ ਫਰਕ ਨਹੀਂ ਪੈਂਦਾ।
ਔਰ ਇਹ ਸਾਰਾ ਤਾਂ ਕਿ ਕੋਈ ਲੀਗਲ ਉਹਨਾਂ ਨੂੰ ਹੈਸਲ ਨਾ ਆ ਜਾਏ, ਫਿਰ ਲੰਬਾ ਲਟਕ ਲਟਕ ਜਾਂਦਾ ਕਈ ਵਾਰੀ। ਤੇ ਇਸ ਕਰਕੇ ਅਸੀਂ ਉਹਨਾਂ ਦੇ ਵੀ ਟੈਸਟ ਹੋਣਗੇ ਜੀ ਹੁਣ। ਉਹ ਸਾਰਾ ਯੂਨੀਵਰਸਿਟੀ ਦੀ ਜ਼ਿੰਮੇਵਾਰੀ ਆ, ਉਹਨਾਂ ਨੇ ਸਾਰੀ ਜਿਹੜੀ ਹੈਗੀ ਆ, ਉਹਨਾਂ ਨੇ ਸਾਰਾ ਅਰੇਂਜਮੈਂਟ ਕਰ ਲਿਆ ਹੋਇਆ। ਨਰਸਸ ਦੀ ਭਰਤੀ ਹੋ ਰਹੀ ਹੈ ਜੀ, ਡਾਕਟਰਸ ਦੀ ਹੋ ਰਹੀ ਹੈ, 400 ਦੀ ਹੋ ਰਹੀ ਹੈ, 1390 ਦੀ ਹੋਰ ਮਨਜ਼ੂਰੀ ਦੇ ਦਿੱਤੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ। ਜਿਹੜੇ ਮਲਟੀਪਰਪਸ ਹੈਲਥ ਵਰਕਰ ਮੇਲ ਹੈ, ਉਹਨਾਂ ਦੀ ਜਿਹੜੇ ਜਿੰਨੇ ਵੀ ਸਾਰੇ ਪੈਰਾਮੈਡਿਕ ਹੈ, ਉਹਨਾਂ ਦੀ ਹੋਰ ਜਿੰਨੀਆਂ ਜਿੰਨੀਆਂ ਪੋਸਟਾਂ ਖਾਲੀ ਆ, ਉਹ ਸਾਰਾ ਅਸੀਂ ਕਰਕੇ ਸਿਸਟਮੈਟਿਕਲੀ ਹੌਲੀ ਹੌਲੀ ਕਰ ਰਹੇ ਹਾਂ। ਇਹ ਸਾਰੀਆਂ ਅਸੀਂ ਪੋਸਟਾਂ ਭਰਾਂਗੇ।
ਸੁਰੱਖਿਆ ਮੁਲਾਜ਼ਮ ਕਿੰਨੇ ਕਿੰਨੇ ਤੇ ਕੀ ਆਊਟਸੋਰਸ ਕੀਤੇ ਜਾਣਗੇ?
Sir, 12 ਹਫ਼ਤੇ ਦਾ ਸਮਾਂ ਦਿੱਤਾ ਗਿਆ, ਕੁਝ ਡਾਕਟਰਸ ਕਹਿ ਰਹੇ ਨੇ ਕਿ 12 ਹਫ਼ਤੇ ਦੇ ਅੰਦਰ ਅੰਦਰ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ।
ਸੁਰੱਖਿਆ ਮੁਲਾਜ਼ਮਾਂ ਦਾ ਕੀ ਹੈ?
ਤੁਸੀਂ ਦੋ ਬੰਦੇ ਬੋਲਦੇ ਹੋ, ਇੱਕ
ਸੁਰੱਖਿਆ ਮੁਲਾਜ਼ਮਾਂ ਦਾ ਦੱਸ ਦਿਓ ਕਿੰਨੇ ਤੇ ਕਿੰਨੇ ਕਿਵੇਂ?
ਹਾਂ, ਜਿਹੜਾ ਸਿਕਿਉਰਿਟੀ ਦਾ ਹੈਗਾ ਜੀ, ਉਹਦੇ ਚ ਦੋ ਤਿੰਨ ਚਾਰ ਐਸਪੈਕਟ ਹੈਗੇ ਉਹਦੇ ਚ। ਇੱਕ ਤਾਂ ਸੀਗਾ ਸੀਸੀਟੀਵੀ ਕੈਮਰੇ ਦਾ, ਉਹਦਾ ਬਜਟ ਆ ਗਿਆ, ਉਹ ਲੱਗਣੇ ਸ਼ੁਰੂ ਹੋ ਗਏ ਆ। ਜਿਹੜਾ ਲਾਈਟਾਂ ਦਾ ਸੀਗਾ ਵੀ ਜਿੱਥੇ ਕਿਤੇ ਡਾਰਕ ਸਪੌਟ ਹੈ, ਉਹਦਾ ਹੋ ਗਿਆ, ਉਹ ਵੀ ਕੰਮ ਚੱਲਦਾ ਪਿਆ ਜੀ। ਜਿਹੜੇ ਸੁਰੱਖਿਆ ਗਾਰਡਸ ਹੈ, ਉਹ ਅਸੀਂ ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਕਿਹਾ ਸੀ ਐਸੋਸੀਏਸ਼ਨ ਨੇ, ਉਸ ਤਰ੍ਹਾਂ ਅਸੀਂ ਵਰਕਆਊਟ ਕਰਕੇ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪਤਾਲ, ਜਿੰਨੀ ਜਿੰਨੀ ਸਾਡੀ ਰਿਕੁਆਇਰਮੈਂਟ ਹੈ, ਉਹਦੇ 'ਚ ਕੋਈ ਸਾਡੇ ਤੇ ਲਿਮਿਟ ਨਹੀਂ ਹੈ ਜੀ। ਜਿੰਨੀ ਸਾਨੂੰ ਲੋੜ ਹੋਏਗੀ ਅਸੀਂ ਰੱਖਾਂਗੇ। ਬਟ ਇਹਦੇ ਨਾਲ ਅਸੀਂ ਇਸ ਤੋਂ ਸਿਵਾਏ ਵੀ ਜਿਹੜੇ ਹੁੰਦੇ ਆ ਨਾ ਕੁਝ ਕੌਨਫੀਡੈਂਸ ਬਿਲਡਿੰਗ ਮੈਯਰਸ ਹੁੰਦੀਆਂ, ਅਸੀਂ ਉਹਨਾਂ ਦੇ ਨਾਲ ਡਿਸਕਸ ਕੀਤੀਆਂ ਹੈਗੀਆਂ ਜੀ ਕਿ ਇੱਕ ਨਾ ਸਾਨੂੰ ਜੋ ਸਾਡੇ ਗੁਰੂਆਂ ਪੀਰਾਂ ਨੇ, ਜੋ ਸਾਨੂੰ ਫਕੀਰਾਂ ਨੇ ਸਿਖਾਇਆ, ਉਹ ਕਹਿੰਦੇ ਹੁੰਦੇ ਆ ਵੀ ਅੱਗੇ ਪਏ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ ਜੀ। ਜੇ ਕੋਈ ਬੰਦਾ ਤੁਹਾਡੇ ਕੋਲ ਆ ਗਿਆ, ਕੋਈ ਅੜਬ ਬੰਦਾ ਆ ਗਿਆ ਜੀ, ਕੋਈ ਨਸ਼ੇੜੀ ਬੰਦਾ ਆ ਗਿਆ ਜੀ, ਕੋਈ ਮਾੜਾ ਐਲੀਮੈਂਟ ਆ ਗਿਆ, ਉਹਨੂੰ ਕਹੋ ਵੀਰ ਜੀ ਦੱਸੋ ਕੀ ਹੁਕਮ ਕਰੋ ਜੀ ਕੀ ਆ, ਉਹਨੂੰ ਇੰਗੇਜ ਕਰ ਲਓ ਤੁਸੀਂ ਮੰਨ ਲਓ ਨਾ। ਤੇ ਅਸੀਂ ਇਹਨਾਂ ਦੇ ਜਿਹੜਾ ਹੈਗਾ ਜਿੰਨੇ ਸਾਡੇ ਇੱਕ ਜ਼ਿਲ੍ਹਾ ਜਿਹੜੇ ਡਿਸਟ੍ਰਿਕਟ ਹੈਲਥ ਬੋਰਡ ਹੈ ਜੀ, ਜ਼ਿਲ੍ਹਾ ਸਿਹਤ ਬੋਰਡ ਬਣਾਤੇ, ਜਿਹਦੇ ਵਿੱਚ ਡਿਪਟੀ ਕਮਿਸ਼ਨਰ ਚੇਅਰਪਰਸਨ ਹੈ ਜੀ ਉਹਦੇ ਚ ਐਸਐਸਪੀ ਵੀ ਆ, ਉਹਦੇ ਚ ਸਿਵਲ ਸਰਜਨ ਵੀ ਆ, ਇਸੇ ਤਰ੍ਹਾਂ ਲੋਅਰ ਲੈਵਲ ਤੇ ਡੀਐਸਪੀ ਤੇ ਐਸਐਮਓ। ਔਰ ਜਿਹੜਾ ਸਾਡਾ ਐਮਰਜੈਂਸੀ ਹੈ, ਜਿਹੜੀ ਜ਼ਿਆਦਾ ਕਨਫਲਿਕਟ ਐਮਰਜੈਂਸੀ ਤੇ ਐਮਸੀਐਚ ਵਿੱਚ ਹੁੰਦੇ ਆ, ਉੱਥੇ ਨੰਬਰ ਲਗਾ ਦਿੱਤੇ ਜੀ ਸਾਰੇ ਹੀ। ਤੁਸੀਂ ਪੁਲਿਸ ਨੂੰ ਫੋਨ ਕਰੋਗੇ, 5 ਮਿੰਟ ਦੇ ਵਿੱਚ ਪੁਲਿਸ ਉੱਥੇ ਪਹੁੰਚੀ ਹੋਏਗੀ। ਤੁਹਾਨੂੰ ਕੋਈ ਜਿਹੜਾ ਬੰਦਾ ਕੋਈ ਰਕਸ ਕ੍ਰੀਏਟ ਕਰ ਰਿਹਾ, ਗਾਲਾਂ ਕੱਢ ਰਿਹਾ, ਕੋਈ ਗੱਲ ਨਹੀਂ, ਉਹਨੂੰ 5 ਮਿੰਟ ਕੱਢ ਲੈਣ ਦਿਓ ਜੀ ਗਾਲਾਂ। ਤੁਸੀਂ ਉੱਥੇ ਫੋਨ ਕਰਨਾ। ਇੱਕ ਨਾਲ ਦੂਜੀ ਗੱਲ ਜਿਹੜੀ ਉਸ ਤੋਂ ਵੀ ਇੰਪੋਰਟੈਂਟ ਆ, ਮੈਂ ਕਹਿਣੀ ਚਾਹੁੰਦਾ ਵੀ ਸਾਡੇ ਵਾਸਤੇ ਸਾਡੇ ਹਸਪਤਾਲਾਂ ਵਿੱਚ ਨਾ ਤਾਂ ਉੱਥੇ ਹੈਲਥ ਮਿਨਿਸਟਰ ਵੀਆਈਪੀ ਹੈ ਜੀ, ਨਾ ਸਾਡਾ ਕੋਈ ਸੈਕਟਰੀ ਜਾਂ ਕੋਈ ਹੋਰ ਵੀਆਈਪੀ ਹੈ, ਨਾ ਡਾਕਟਰ ਵੀ ਵੀਆਈਪੀ ਨੇ ਉੱਥੇ ਜੀ। ਸਾਡੇ ਵਾਸਤੇ ਵੀਆਈਪੀ ਪੇਸ਼ੈਂਟ ਹੈ, ਜਿਹੜੇ ਹਸਪਤਾਲ 'ਚ ਪੇਸ਼ੈਂਟ ਹੈ ਉਹੀ ਸੁਪਰ ਹਿੱਟ ਹੈ ਜੀ। ਸਾਡੇ ਕੋਲੇ ਗਰੀਬ ਬੰਦੇ ਆਉਂਦੇ ਆ, ਉਹਨਾਂ ਵਾਸਤੇ ਵੀ ਜਿਹੜਾ ਸਾਡਾ ਡਿਸਟ੍ਰਿਕਟ ਹੈਲਥ ਬੋਰਡ ਆ, ਉਹਨਾਂ ਨੂੰ ਕੋਈ ਤਕਲੀਫ ਹੈ ਕਿਸੇ ਡਾਕਟਰ ਉਹਨਾਂ ਨਾਲ ਰੂਡਲੀ ਬਿਹੇਵ ਕੀਤਾ, ਦਵਾਈ ਨਹੀਂ ਦਿੱਤੀ, ਉਹਨਾਂ ਨੂੰ ਉਹ ਸੈਟੀਸਫਾਈਡ ਨਹੀਂ ਆ, ਵੀ ਉਹਨਾਂ ਨੂੰ ਲੱਗਦਾ ਕਿ ਸਾਡੇ ਬੰਦੇ ਨਾਲ ਇਨਸਾਫ ਨਹੀਂ ਹੋਇਆ, ਉਹਨੂੰ ਸਹੀ ਇਲਾਜ ਨਹੀਂ ਹੋਇਆ ਉਹਦਾ, ਉਹ ਵੀ ਸ਼ਿਕਾਇਤ ਕਰ ਸਕਦੇ। ਉਹਦੀ ਵੀ ਅਸੀਂ ਇੰਪਾਰਸ਼ੀਅਲ ਇਨਕੁਆਇਰੀ ਕਰਾਵਾਂਗੇ ਜੀ, ਚਾਹੇ ਸਾਨੂੰ ਦੂਜੇ ਦੂਜੇ ਜ਼ਿਲ੍ਹੇ ਦੇ ਡਾਕਟਰ ਲਾ ਕੇ ਕਰਾਉਣੀ ਪਏਗੀ। ਮਰੀਜ਼ ਸਾਡੇ ਲਈ ਪਹਿਲਾਂ, ਬਟ ਹਾਂ ਕਿਸੇ ਨੂੰ ਵੀ, ਕਿਸੇ ਬੰਦੇ ਨੂੰ ਵੀ, ਜਿਹੜਾ ਵੱਡਾ ਮਰਜ਼ੀ ਹੋਵੇ, ਉਹਨੂੰ ਵਾਇਲੈਂਸ ਕਰਨ ਦੀ, ਡਾਕਟਰਾਂ ਨਾਲ ਬਦਤਮੀਜ਼ੀ ਕਰਨ ਦੀ ਇਜਾਜ਼ਤ ਨਹੀਂ ਹੈ। ਬਟ ਉਹਨਾਂ ਦੇ ਹੱਕਾਂ ਵਾਸਤੇ ਅਸੀਂ ਸੁਚੇਤ, ਅਸੀਂ ਉਹਨਾਂ ਦਾ ਵੀ ਉਨਾ ਹੀ ਧਿਆਨ ਰੱਖਾਂਗੇ। ਪਹਿਲਾਂ ਉਹਨਾਂ ਦੇ ਮਰੀਜ਼ਾਂ ਦਾ ਧਿਆਨ ਰੱਖਾਂਗੇ, ਅਸੀਂ ਆਪਣੀਆਂ ਲੇਡੀਜ਼ ਦਾ ਧਿਆਨ ਪਹਿਲਾਂ ਰੱਖਾਂਗੇ। ਕਿਸੇ ਬੰਦੇ ਨੇ ਵੀ ਵਾਇਲੈਂਸ ਤਾਂ ਦੂਰ ਦੀ ਗੱਲ ਹੈ, ਕਿਸੇ ਲੇਡੀ ਨਾਲ ਬਦਤਮੀਜ਼ੀ ਵੀ ਨਹੀਂ ਕਰਨੀ, ਚਾਹੇ ਉਹ ਡਾਕਟਰ ਹੋਵੇ, ਪੈਰਾਮੈਡਿਕ ਹੋਵੇ, ਮੈਂ ਤਾਂ ਕਹੂੰਗਾ ਸਮਾਜ ਦੀ ਕੋਈ ਔਰਤ ਵੀ ਹੋਵੇ, ਕਿਤੇ ਬਾਹਰ ਵੀ ਹੋਵੇ।
ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਹੈਗੀਆਂ।
ਸਰ, 12 ਹਫ਼ਤੇ ਦਾ ਸਮਾਂ ਦਿੱਤਾ ਗਿਆ ਕੁਛ ਕਿ ਸਰਕਾਰ ਕਰਕੇ ਦੇਵਾਂਗੇ ਸਾਰਾ।
ਦੇਖੋ, ਉਹਦੇ ਵਿੱਚ ਮੈਂ ਕਹਿੰਦਾ ਜੀ, ਅਸੀਂ 12 ਹਫ਼ਤੇ ਵੀ ਕਿਉਂ ਲਾਣੇ ਆ? ਅਸੀਂ ਪ੍ਰੋਸੈਸ ਸ਼ੁਰੂ ਕਰਤੀ ਹੈ ਇਸੇ ਹਫ਼ਤੇ ਜੀ, ਠੀਕ ਹੈ ਜੀ। ਜਿਹੜਾ ਕੰਮ ਕਰਨਾ ਹੈ ਉਹ ਕਰਨਾ ਹੈ, ਠੀਕ ਹੈ ਜੀ। ਸੋ ਉਹ ਤਾਂ
ਇੱਕ ਜਿਹੜੀ ਇਹਨਾਂ ਦੀ ਪ੍ਰਮੋਸ਼ਨਸ ਰੁਕੀਆਂ ਹੋਈਆਂ ਨੇ ਪਿਛਲੇ ਕਾਫੀ ਸਮਾਂ ਤੋਂ ਪਿਛਲੀ ਸਰਕਾਰ ਦੇ ਵਿੱਚ, ਉਹ ਪ੍ਰੋਸੈਸ ਕਿਸ ਤਰ੍ਹਾਂ ਦੁਬਾਰਾ ਸ਼ੁਰੂ?
ਨਹੀਂ, ਪ੍ਰੋਸੈਸ ਤਾਂ ਉਹ ਤਾਂ ਆਲਰੇਡੀ ਜਦੋਂ ਮੈਂ ਆਇਆ ਸੀ ਨਾ ਜੀ, ਜਿਵੇਂ ਐਸਐਮਓਸ ਦੀਆਂ, ਸਿਵਲ ਸਰਜਨਸ ਦੀਆਂ ਬਹੁਤ ਕੀਤੀਆਂ ਔਰ ਇੱਥੇ ਤੱਕ ਨੌਬਤ ਪਹੁੰਚੀ ਹੋਈ ਆ ਕਿ ਅਗਲਿਆਂ ਨੂੰ ਕਿਸੇ ਨੂੰ ਮਹੀਨਾ ਮਿਲਦਾ ਸਿਵਲ ਸਰਜਨ ਦਾ, ਕਿਸੇ ਨੂੰ 2 ਮਹੀਨੇ, ਫਿਰ ਉਹ ਪਲਾਨ ਕਰਕੇ ਕੰਮ ਨਹੀਂ ਕਰ ਸਕਦਾ, ਆਪਣੀ ਵਿਜ਼ਨ ਦੇ ਨਾਲ ਕੋਈ ਅੱਗੇ ਅੱਗੇ ਕੁਝ ਕਰਕੇ ਨਹੀਂ ਦਿਖਾ ਸਕਦਾ। ਸੋ ਅਸੀਂ ਜਿਹੜੇ ਡਾਇਰੈਕਟਰ ਲਾਏ ਆ ਹੁਣ ਇਹਨਾਂ ਕੋਲੇ ਅਸੀਂ ਮੇਰੀ ਕੋਸ਼ਿਸ਼ ਆ ਵੀ ਘੱਟੋ ਘੱਟ ਬੰਦੇ ਕੋਲੇ 2 ਸਾਲ ਦਾ ਟਾਈਮ ਹੋਵੇ ਤੇ 6 ਮਹੀਨੇ ਉਹ ਜਿਹੜਾ ਐਗਜ਼ਿਸਟਿੰਗ ਡਾਇਰੈਕਟਰ ਉਹਦੇ ਨਾਲ ਕੰਮ ਕਰੇ, ਉਹਨੇ ਸਿੱਖਿਆ ਹੋਵੇ ਸਾਰਾ ਜੀ। ਮੰਨ ਲਓ ਨਾ 6 ਮਹੀਨੇ ਤਾਂ ਮੈਨੂੰ ਪਤਾ, ਮੈਨੂੰ ਲੱਗ ਗਿਆ ਜੀ। ਮਤਲਬ ਹਾਲਾਂਕਿ ਮੈਂ ਡਾਕਟਰ ਸੀ, ਮੈਨੂੰ ਹੈਲਥ ਮਿਨਿਸਟਰ ਤੋਂ ਬਾਅਦ ਮੈਨੂੰ 6 ਮਹੀਨੇ ਸਾਰਾ ਸਟਰਕਚਰ ਕਿਵੇਂ ਆ, ਕਿੰਨੀਆਂ ਬ੍ਰਾਂਚਸ ਆ ਇਹਦੇ ਚ ਜੀ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਹੈ, ਇਹ ਡਾਇਰੈਕਟਰ ਹੈਲਥ ਸਰਵਿਸਿਜ਼ ਹੈ, ਇਹ ਡੀਆਰਐਮਈ ਹੈ ਜੀ, ਇਹ ਆਪਣਾ ਜਿਹੜਾ ਹੈਗਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ, ਇਹ ਪੀਸੈਕਸ ਹੈ ਜੀ। ਮਤਲਬ ਸਾਡੀਆਂ ਬ੍ਰਾਂਚਸ, ਸਟੇਟ ਹੈਲਥ ਏਜੰਸੀ ਹੈ ਜੀ, ਬਹੁਤ ਸਾਰੀਆਂ ਬ੍ਰਾਂਚਸ ਆ। ਉਹਨਾਂ ਨੂੰ ਜਿਹੜੇ ਡਾਇਰੈਕਟਰ ਹੈ, ਚਾਹੇ ਉਹ ਡਾਇਰੈਕਟਰ ਹੈਲਥ ਸਰਵਿਸਿਜ਼ ਹੋਵੇ, ਫੈਮਿਲੀ ਵੈਲਫੇਅਰ ਹੋਵੇ ਜਾਂ ਉਹ ਈਐਸਆਈ ਦਾ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਸਾਰਾ ਸਮਝਣ ਦਾ, ਫਿਰ ਉਹਨੇ ਰਿਫਾਰਮ ਲੈ ਕੇ ਆਉਣੇ ਆ। ਮੇਰੀ ਕੋਸ਼ਿਸ਼ ਤਾਂ ਹੈਗੀ ਉਹਨਾਂ ਕੋਲ ਘੱਟੋ ਘੱਟ 2 ਸਾਲ ਦਾ ਸਮਾਂ ਹੋਣਾ ਚਾਹੀਦਾ। ਅਸੀਂ ਉਧਰ ਨੂੰ ਮੂਵ ਕਰ ਰਹੇ ਹਾਂ ਜੀ ਐਡੀਸ਼ਨਲ ਡਾਇਰੈਕਟਰ ਦੀਆਂ ਪੋਸਟਾਂ, ਤਾਂ ਕਿ ਉਹ ਘੱਟੋ ਘੱਟ ਬੰਦਾ 6 ਮਹੀਨੇ ਸਾਲ ਉਹਨੇ ਐਜ਼ ਐਡੀਸ਼ਨਲ ਡਾਇਰੈਕਟਰ ਉਹ ਸਾਰਾ ਕੰਮ ਸਿੱਖਿਆ ਹੋਵੇ, ਜਦੋਂ ਉਸ ਪੋਸਟ ਤੇ ਆਵੇ ਤਾਂ ਇਹਦਾ ਹੱਲ ਹੋਏਗਾ ਜੀ।
ਡਾਕਟਰ ਸਾਹਿਬ, ਪ੍ਰਾਈਵੇਟ ਸਿਕਿਉਰਿਟੀ ਦੇ ਵੀ ਜ਼ਿਕਰ ਇੱਥੇ ਕੀਤਾ ਜਾ ਰਿਹਾ ਕਿ ਹਸਪੀਟਲ ਦੇ ਵਿੱਚ ਕੋਈ ਪ੍ਰਾਈਵੇਟ ਸਿਕਿਉਰਿਟੀਜ਼ ਵੀ ਹਾਇਰ ਕੀਤੀ ਤਰੀਕੇ ਨਾਲ ਪੀਜੀਆਈ ਦਾ ਤਰਜ਼ ਤੇ?
ਤੁਸੀਂ ਉਹਨੂੰ, ਦੇਖੋ, ਤੁਸੀਂ ਉਹਨੂੰ ਪ੍ਰਾਈਵੇਟ ਕਹਿ ਲਓ, ਅਸੀਂ ਜਨਰਲੀ ਸਾਡੀ ਜਿਹੜੀ ਏਜੰਸੀ ਹੈ ਉਹ ਜਿਹੜੀ ਹੈਗੀ ਆ ਤੁਹਾਡੇ ਨਾ ਜੀ ਐਕਸ ਸਰਵਿਸਮੈਨ ਦੀ, ਉਹ ਉਹਦੇ ਥਰੂ ਅਸੀਂ ਕਰਦੇ ਹਾਂ। ਉਹਦੇ ਵਿੱਚ ਅਸੀਂ ਹਾਂ ਇੰਨਾ ਕੁ ਜ਼ਰੂਰ ਕੀਤਾ ਕਿ ਜਿਹੜੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ ਜਾਂ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇੱਕ ਘੱਟੋ ਘੱਟ ਕਰਨਲ ਜਾਂ ਬ੍ਰਿਗੇਡੀਅਰ ਲੈਵਲ ਦੇ ਬੰਦੇ, ਜਿੱਥੇ ਮੈਡੀਕਲ ਕਾਲਜ ਵੀ ਆ, ਬ੍ਰਿਗੇਡੀਅਰ ਜਾਂ ਕਰਨਲ ਲੈਵਲ ਦਾ ਬੰਦਾ ਉਹਦਾ ਇੰਚਾਰਜ ਹੋਵੇ ਤੇ ਜਿਹੜੇ ਉਹਨਾਂ ਨੇ ਬੰਦੇ ਰੱਖਣੇ ਆ ਉਹ ਫਿਜ਼ੀਕਲੀ ਫਿੱਟ ਹੋਣ ਤੇ ਐਕਟਿਵ ਹੋਣ। ਉਹ ਬਹੁਤ ਜ਼ਿਆਦਾ ਬੰਦਿਆਂ ਦੀ ਗਿਣਤੀ ਮੈਟਰ ਨਹੀਂ ਕਰਦੀ ਜਿੰਨੀ ਉਹਨਾਂ ਦਾ ਫੁਰਤੀਲਾਪਨ ਔਰ ਉਹਨਾਂ ਦੀ ਜਿਹੜੀ ਹੈਗੀ ਆ ਉਹ ਬਾਕੀ ਉਹ ਵਾਲੀਆਂ ਕੁਆਲਿਟੀਜ਼ ਤੇ ਵੀ ਅਸੀਂ ਜਿਹੜਾ ਪਹਿਲਾਂ ਨਹੀਂ ਕੰਸੰਟਰੇਟ ਕੀਤਾ, ਉਹ ਵਾਲੀਆਂ ਕੁਆਲਿਟੀਜ਼ ਤੇ ਵੀ ਅਸੀਂ ਕੰਸੰਟਰੇਟ
ਡਾਕਟਰ ਸਾਹਿਬ, ਇੱਕ ਮੰਡੀ ਬੋਰਡ ਦੇ ਵਿੱਚ ਤੁਸੀਂ ਗੋਦਾਮ ਲੈ ਕੇ ਸਿਹਤ ਵਿਭਾਗ ਨੇ ਸਟੋਰ ਬਣਾਇਆ ਸੀ, 2020 ਦੀ ਗੱਲ ਹੈ, ਦਵਾਈਆਂ ਹਜੇ ਤੱਕ ਉੱਥੇ ਪਈਆਂ ਨੇ, ਖਰਾਬ ਹੁੰਦੀਆਂ।
ਨਹੀਂ, ਉਹ ਸਾਰਾ ਕੁਝ ਅਸੀਂ ਕਰ ਚੁੱਕੇ ਹਾਂ। ਉਹ ਮੈਂ ਦੱਸਦਾ ਜੀ, ਉਹਦੇ ਉਹ ਸਾਰਾ ਹੋ ਚੁੱਕਿਆ ਜੀ। ਇਹ ਉਹਦੀ ਮੈਂ ਕਮੇਟੀ ਬਣਾਤੀ ਹੈ ਜੀ, ਉਹਦੇ ਚ ਅਸੀਂ ਕਮੇਟੀ ਬਣਾਤੀ ਹੈ। ਉਹ ਇੱਕ ਲੰਬੀ ਕਹਾਣੀ ਹੈ ਜੀ। ਜਦੋਂ ਕੋਵਿਡ ਆਇਆ ਸੀਗਾ ਨਾ ਜੀ, ਉਹ ਕਹਿੰਦੇ ਹੁੰਦੇ ਨਾ ਜੀ ਆਪ ਦਾ ਮੈਂ ਅਫਸਰ ਵਾਲੇ ਬੰਦੇ ਸੀਗੇ ਉਸ ਵੇਲੇ, ਉਹਨਾਂ ਨੇ ਬਹੁਤ ਸਾਰਾ ਸਮਾਨ ਇਹੋ ਜਿਹਾ ਖਰੀਦਿਆ ਸੀ ਜਿਹੜਾ ਨਾ ਉਸ ਵੇਲੇ ਯੂਜ਼ ਹੋਇਆ, ਨਾ ਉਹ ਯੂਜ਼ ਹੋ ਸਕਦਾ ਸੀ। ਬਟ ਇਹ ਤਾਂ ਹੁਣ ਇੱਕ ਲੈਗੇਸੀ ਇਸ਼ੂ ਆ, ਮੈਂ ਉਧਰ ਨੂੰ ਨਹੀਂ ਜਾਣਾ ਚਾਹੁੰਦਾ ਜੀ। ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਬਹੁਤ ਖਿਲਾਰਾ ਪਾਇਆ ਉਹਨਾਂ ਨੇ ਜੀ। ਇਹਨਾਂ ਦੇ ਪ੍ਰਮੋਸ਼ਨ ਬੰਦ ਕਰਤੀ ਜੀ, ਜਿਹੜੀ ਕੰਪਨੀ ਇੰਸ਼ੋਰੈਂਸ ਰਨ ਕਰਦੀ ਉਹ ਬੰਦ ਕਰਤੀ ਜੀ। ਇਹੋ ਜਿਹਾ ਮੰਨ ਲਓ ਸਮਾਨ ਕਰੋੜਾਂ ਰੁਪਏ ਦਾ ਸਮਾਨ ਖਰੀਦ ਕੇ ਧਰ ਗਏ, ਉਹ ਹੋ ਗਿਆ। ਹੋਰ ਬਹੁਤ ਹੈ ਜੀ ਜਿਹੜੀਆਂ ਤੁਹਾਡੀਆਂ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਕਿਤੇ 10 ਕਰੋੜ, ਕਿਤੇ 15 ਕਰੋੜ, ਕਿਤੇ 6 ਕਰੋੜ ਦੇ ਜਿਹੜੇ ਉਹਨਾਂ ਦੇ ਪੈਂਡਿੰਗ ਬਿਲਸ ਆ।
ਕਰੋੜ ਸਮਥਿੰਗ ਜਿਹੜਾ ਕਿਰਾਇਆ ਵੀ ਪੈਂਡਿੰਗ ਪਿਆ।
ਮੈਂ ਕਹਿੰਦਾ ਜੀ ਉਹ ਬਹੁਤ ਕੁਛ ਹੈ ਸਾਰਾ, ਉਹ ਅਸੀਂ ਉਹ ਡੀਲ ਕਰ ਰਹੇ ਹਾਂ ਜੀ ਸਰਕਾਰ ਦੇ ਲੈਵਲ ਤੇ, ਸਰਕਾਰ ਦੇ ਵਿੰਗ ਆ ਸਾਰੇ, ਉਹ ਡੀਲ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਆਓ ਆਓ।
ਦੇ ਨਾਲ ਸਾਂਝੀ ਕਰ ਰਹੇ ਹਾਂ। ਡਾਕਟਰਾਂ ਦੀ ਹੜਤਾਲ ਖਤਮ ਹੋ ਗਈ ਹੈ। ਡਾਕਟਰਾਂ ਦੀ ਸਰਕਾਰ ਦੇ ਨਾਲ ਜੋ ਕਿ ਸਹਿਮਤੀ ਬਣੀ, ਇਸ ਬਾਰੇ ਡਾਕਟਰਾਂ ਦੀ ਐਸੋਸੀਏਸ਼ਨ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਉੱਥੇ ਹੀ ਸਿਹਤ ਮੰਤਰੀ dr balbir singh ਨੇ ਵਿਸਤਾਰ ਦੇ ਨਾਲ ਦੱਸਿਆ ਕਿ ਕਿਹੜੀਆਂ-ਕਿਹੜੀਆਂ ਮੰਗਾਂ ਜੋ ਕਿ ਐਸੋਸੀਏਸ਼ਨ ਦੇ ਵੱਲੋਂ ਸਰਕਾਰ ਦੇ ਅੱਗੇ ਰੱਖੀਆਂ ਗਈਆਂ, ਸਾਰੀਆਂ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਹੈ। ਗੱਲ ਸਿਕਿਉਰਿਟੀ ਦੀ ਸੁਰੱਖਿਆ ਦੀ ਕੀਤੀ ਜਾਵੇ, ਉਸ ਤੇ ਸਹਿਮਤੀ ਬਣੀ ਹੈ। ਸੁਰੱਖਿਆ ਦੇ ਹੋਰ ਜਿਹੜੇ ਕਿ ਪੁਖਤਾ ਇੰਤਜ਼ਾਮ ਸਰਕਾਰੀ ਹਸਪੀਟਲਸ ਦੇ ਵਿੱਚ ਕੀਤੇ ਜਾਣਗੇ। ਇਸ ਤੋਂ ਇਲਾਵਾ ਨਵੀਂ ਭਰਤੀ ਦੀ ਜਿਹੜੀ ਕਿ ਮੰਗ ਕੀਤੀ ਜਾ ਰਹੀ ਸੀ, ਨਵੀਂ ਭਰਤੀ ਨੂੰ ਲੈ ਕੇ ਵੀ ਜਲਦ ਇਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਜਿਹੜੇ ਕਿ ਕਦਮ ਚੁੱਕੇ ਜਾ ਰਹੇ ਨੇ। ਸਟਾਫ ਨਰਸਾਂ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਕੀਤੀਆਂ ਜਾਣਗੀਆਂ। ਤਾਂ ਵੱਖ-ਵੱਖ ਜੋ ਮੰਗਾਂ ਸਨ ਐਸੋਸੀਏਸ਼ਨ ਦੀਆਂ ਸਰਕਾਰ ਦੇ ਅੱਗੇ, ਉਹ ਸਾਰੀਆਂ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਹੈ ਤੇ ਇਸ ਦੇ ਵਿਚਾਲੇ ਡਾਕਟਰਾਂ ਦੀ ਹੜਤਾਲ ਖਤਮ ਹੋ ਗਈ ਹੈ। ਨਾਲ ਇਹ ਵੀ ਦਰਸ਼ਕਾਂ ਦੇ ਨਾਲ ਜੁੜੀ ਹੋਈ, ਆਮ ਲੋਕਾਂ ਦੇ ਜੁੜੀ ਹੋਈ ਵੱਡੀ ਜਾਣਕਾਰੀ ਹੈ ਕਿ ਸੋਮਵਾਰ ਤੇ ਮੰਗਲਵਾਰ ਦੇ ਲਈ 2-2 ਘੰਟੇ OPD ਵਧਾਈ ਗਈ ਹੈ। ਜੋ ਕਿ OPD ਦਾ ਰੂਟੀਨ ਦੇ ਵਿੱਚ ਸਮਾਂ ਹੁੰਦਾ, ਉਸ ਤੋਂ 2 ਘੰਟੇ ਐਕਸਟਰਾ ਜਿਹੜੇ ਕਿ ਡਾਕਟਰ ਦੇ ਵੱਲੋਂ ਲਗਾਏ ਜਾਣਗੇ, ਮਰੀਜ਼ਾਂ ਨੂੰ ਜਿਹੜਾ ਕਿ ਅਟੈਂਡ ਕੀਤਾ ਜਾਵੇਗਾ। ਤਾਂ ਹੁਣ ਸੋਮਵਾਰ ਜਦੋਂ ਤੁਸੀਂ ਹਸਪੀਟਲ, ਕਿਸੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਜਾਓਗੇ, ਤਾਂ ਰੂਟੀਨ ਦੇ ਵਿੱਚ ਜੋ ਵੀ ਟਾਈਮਿੰਗ ਹੈ, ਉਸ ਦੇ ਲਿਹਾਜ਼ ਦੇ ਨਾਲ OPD ਵਿੱਚ ਡਾਕਟਰ ਤੁਹਾਨੂੰ ਅਟੈਂਡ ਕਰਨਗੇ।